ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਇਆ ਜੀ ਆਪਾਂ ਨੇ ਘਰੇ ਮਸਾਲਾ ਦੁੱਧ, ਠੀਕ ਹੈ ਜੀ। ਜੇ ਤੁਸੀਂ ਰੈਸਪੀ ਸਿੱਖਣੀ ਆ ਤਾਂ ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ। ਵੀਡੀਓ ਨੂੰ ਸਕਿੱਪ ਨਾ ਕਰਿਓ। ਤੁਹਾਨੂੰ ਦੱਸਦੇ ਆ ਕਿਹੜੇ ਕਿਹੜੇ ਆਪਾਂ ਨੇ ਇਹਦੇ ਵਿੱਚ ਮਸਾਲੇ ਪਾਏ ਆ, ਠੀਕ ਹੈ ਜੀ, ਕਿਸ ਤਰੀਕੇ ਨਾਲ ਆਪਾਂ ਨੇ ਇਹ ਬਣਾਇਆ। ਬਿਲਕੁਲ ਸਿੰਪਲ ਰੈਸਪੀ ਆ, ਤੁਸੀਂ ਇਹਨੂੰ ਸਰਦੀ ਦੇ ਵਿੱਚ ਬਣਾ ਕੇ ਪੀ ਸਕਦੇ ਹੋ, ਠੀਕ ਹੈ ਜੀ। ਸਰੀਰ ਨੂੰ ਬਹੁਤ ਫਾਇਦੇ ਹੁੰਦੇ ਆ ਦੁੱਧ ਦੇ, ਠੀਕ ਹੈ ਜੀ, ਮਸਾਲਾ ਦੁੱਧ ਦੇ। ਆਜੋ ਫਿਰ ਵੀਡੀਓ ਕਰਦੇ ਹਾਂ ਸਟਾਰਟ, ਠੀਕ ਹੈ ਜੀ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਵੀਰ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਹੁਣ ਆਪਾਂ ਸਟਾਰਟ। ਤੇ ਲਓ ਜੀ, ਮਸਾਲਾ ਮਿਲਕ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਏ ਬਦਾਮ, ਠੀਕ ਹੈ ਜੀ, ਥੋੜ੍ਹੇ ਜਿਹੇ ਕਾਜੂ, ਚਾਰ ਮਗਜ ਹੋ ਗਏ, ਠੀਕ ਹੈ ਜੀ, ਇਹਨੂੰ ਮੋਟਾ ਮਗਜ ਕਹਿ ਦਿੰਦੇ ਆ, ਥੋੜ੍ਹਾ ਜਿਹਾ ਪਿਸਤਾ ਚਾਹੀਦਾ ਏ, ਤੇ ਆਹ ਦੋ ਛੁਆਰਿਆਂ ਦੇ ਪੀਸ, ਠੀਕ ਹੈ ਜੀ। ਇਹਦੇ ਬੀਜ ਆਪਾਂ ਨੇ ਕੱਢ ਦੇਣੇ ਆ ਛੁਆਰਿਆਂ ਦੇ, ਆ ਦੇਖੋ ਵਿੱਚ ਤੇ। ਤੇ ਉਹ ਤੋਂ ਬਾਅਦ ਚਾਹੀਦੇ ਆਪਾਂ ਨੂੰ ਛੋਟੀ ਇਲਾਇਚੀ ਦੇ ਬੀਜ, ਠੀਕ ਹੈ ਜੀ, 10 ਤੋਂ 12, 15 ਇਲਾਇਚੀਆਂ ਦੇ ਆਪਾਂ ਨੇ ਬੀਜ ਕੱਢ ਲਏ। ਕਾਲੀ ਮਿਰਚ ਹੋ ਗਈ, ਠੀਕ ਹੈ ਜੀ, ਬੜੀ ਇਲਾਇਚੀ ਦੇ ਬੀਜ ਹੋ ਗਏ, ਇੱਕ ਟੋਟਾ, ਠੀਕ ਹੈ ਜੀ, ਛੋਟਾ ਜਿਹਾ ਦਾਲਚੀਨੀ ਦਾ, ਤੇ ਲੌਂਗ ਤਿੰਨ, ਤੇ ਆਹ, ਠੀਕ ਹੈ ਜੀ, ਜਾਇਫਲ ਥੋੜ੍ਹਾ ਜਿਹਾ ਇਹ ਤੋੜ ਲਿਆ ਆਪਾਂ ਨੇ, ਬਰੀਕ ਕਰ ਲਿਆ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਆਪਾਂ ਨੇ, ਠੀਕ ਹੈ, ਜਿਹੜਾ ਇਹ ਮਟੀਰੀਅਲ ਹੈ, ਇਹ ਪਾ ਲੈਣਾ ਇੱਕ ਪੈਨ ਦੇ ਵਿੱਚ। ਪੈਨ ਕਰ ਲੈਣਾ ਆਪਾਂ ਨੇ ਥੋੜ੍ਹਾ ਜਿਹਾ ਗਰਮ, ਠੀਕ ਹੈ ਜੀ। ਇਹਨੂੰ ਹਲਕਾ ਜਿਹਾ ਆਪਾਂ ਨੇ ਭੁੰਨ ਲੈਣਾ, ਯਾਨੀ ਜ਼ਿਆਦਾ ਵੀ ਨਹੀਂ ਭੁੰਨਣਾ ਹੈਗਾ, 1-2 ਮਿੰਟ ਆਪਾਂ ਨੇ ਇਹਨੂੰ ਭੁੰਨ ਲੈਣਾ, ਠੀਕ ਹੈ ਜੀ, ਇਹਨੂੰ ਸਾਰੇ ਨੂੰ, ਤਾਂ ਜੋ ਮਾੜਾ ਜਿਹਾ ਇਹ, ਠੀਕ ਹੈ ਜੀ, ਗਰਮ ਹੋ ਜਾਵੇ, ਕਿਉਂਕਿ ਇਹ ਸਲਾਬੇ ਹੁੰਦੇ ਆ। ਜਦੋਂ ਇਹ ਮਾੜੇ ਜਿਹੇ ਕੈੜੇ ਹੋ ਗਏ, ਠੀਕ ਹੈ ਜੀ, ਫਿਰ ਪੀਸਣ ਦੇ ਵਿੱਚ ਆਸਾਨੀ ਰਹੂਗੀ। ਤੇ ਇਹਨੂੰ ਥੋੜ੍ਹਾ ਜਿਹਾ ਗਰਮ ਕਰ ਲੈਂਦੇ ਆ। ਤੇ ਲਓ ਜੀ, ਜਿਹੜੇ ਜਿਹੜੇ ਆਪਾਂ ਨੇ ਮਸਾਲੇ ਲਏ ਆ, ਠੀਕ ਹੈ ਜੀ, ਉਹ ਆਪਣੇ ਹੋ ਗਏ ਗਰਮ, ਤੇ ਇਹਨਾਂ ਨੂੰ ਹਲਕਾ ਜਿਹਾ ਠੰਡਾ ਕਰ ਲੂੰਗੇ, ਠੀਕ ਹੈ ਜੀ, ਇੱਕ ਅੱਧਾ ਮਿੰਟ। ਜਦੋਂ ਇਹ ਠੰਡੇ ਹੋ ਗਏ, ਠੀਕ ਹੈ ਜੀ, ਫਿਰ ਆਪਾਂ ਕਰ ਲਾਂਗੇ ਇਹਨਾਂ ਨੂੰ ਗ੍ਰਾਈਂਡ। ਤੇ ਲਓ ਜੀ, ਇਹਨਾਂ ਦਾ ਆਪਾਂ ਨੇ ਬਣਾ ਲੈਣਾ ਪਾਊਡਰ, ਠੀਕ ਹੈ ਜੀ। ਐਸੇ ਜੱਗ ਦੇ ਵਿੱਚ ਪੀਸਾਂਗੇ ਆਪਾਂ ਆਪਣੇ ਦੂਏ ਨਟ, ਠੀਕ ਹੈ ਜੀ। ਮੰਨ ਲਓ ਜਿਹੜੇ ਆਪਾਂ ਨੇ ਇਹ ਡਰਾਈ ਫਰੂਟ ਲਏ ਆ, ਇਸੇ ਜੱਗ ਦੇ ਵਿੱਚ ਡਰਾਈ ਫਰੂਟ ਪੀਸੂਗੇ। ਡਰਾਈ ਫਰੂਟ ਪੀਸਣ ਤੋਂ ਬਾਅਦ ਪਹਿਲਾਂ ਆਪਾਂ ਨੇ ਇਹ ਥੋੜ੍ਹੇ ਜਿਹੇ ਭੁੰਨਣੇ ਆ, ਠੀਕ ਹੈ ਜੀ, ਇਹਨਾਂ ਨੂੰ ਥੋੜ੍ਹੇ ਜਿਹੇ ਫਰਾਈ ਕਰ ਲੂੰਗੇ ਇਦਾਂ ਹੀ, ਠੀਕ ਹੈ ਜੀ, ਸੁੱਕੇ ਹੀ। ਤੇ ਲਓ ਜੀ, ਇਹਨਾਂ ਨੂੰ ਵੀ ਆਪਾਂ ਫਰਾਈ ਵੀਲ ਦੇ ਵਿੱਚ, ਠੀਕ ਹੈ ਜੀ, ਭੁੰਨ ਲੂੰਗੇ, ਠੀਕ ਹੈ ਜੀ, 4 ਤੋਂ 5 ਮਿੰਟ ਤੱਕ, ਤਾਂ ਜੋ ਮਾੜੇ ਜਿਹੇ ਕੈੜੇ ਕੈੜੇ ਜਿਹੇ ਹੋ ਜਾਵੇ ਇਹ, ਠੀਕ ਹੈ ਜੀ, ਪੀਸਣ ਦੇ ਵਿੱਚ ਰਹੂਗੀ ਇਹਨਾਂ ਨੂੰ ਆਸਾਨੀ ਆਪਾਂ ਨੂੰ।
ਤੇ ਲਓ ਜੀ, ਜਦੋਂ ਆਪਣੇ, ਠੀਕ ਹੈ ਜੀ, ਇਹ ਭੁੰਨ ਹੋ ਗਏ ਡਰਾਈ ਫਰੂਟ, ਫਿਰ ਆਪਾਂ ਇਹਨਾਂ ਨੂੰ ਕਿਸੇ ਪਲੇਟ 'ਚ ਕੱਢ ਲੂੰਗੇ ਤਾਂ ਜੋ ਇਹ ਠੰਡੇ ਹੋ ਜਾਵੇ, ਠੀਕ ਹੈ ਜੀ, ਛੇਤੀ, ਕਿਉਂਕਿ ਇਹਨਾਂ ਨੂੰ ਆਪਾਂ ਨੇ ਠੰਡੇ ਕਰਕੇ ਹੀ ਪੀਸਣਾ ਹੈ। ਤੇ ਲਓ ਜੀ, ਡਰਾਈ ਫਰੂਟ ਆਪਣੇ ਹੋ ਗਏ ਠੰਡੇ, ਹੁਣ ਇਹਨਾਂ ਨੂੰ ਵੀ ਪੀਸੂਗੇ ਆਪਾਂ। ਤੇ ਇਹਦੇ 'ਚ ਆਪਾਂ ਨੇ ਕਿਆ ਕਰਨਾ ਜੀ, ਥੋੜ੍ਹੀ ਜਿਹੀ ਹਲਦੀ ਪਾ ਲੈਣੀ ਆ, ਠੀਕ ਹੈ ਜੀ, ਕਿਉਂਕਿ ਆਪਾਂ ਜਦੋਂ ਵੀ ਮੰਨ ਲਓ ਦੁੱਧ ਦੇ ਵਿੱਚ ਹਲਦੀ ਹੈ, ਵੈਸੇ ਵੀ ਵਧੀਆ ਹੁੰਦੀ ਹੈ ਇਹ, ਠੀਕ ਹੈ ਜੀ। ਸੋ ਆਪਾਂ ਹਲਦੀ ਪੀਸੂਗੇ ਨਾਲ ਇਹਦੇ। ਜਾਂ ਤਾਂ ਤੁਸੀਂ ਇਹਦਾ, ਠੀਕ ਹੈ ਜੀ, ਜਮੀ ਪੇਸਟ ਬਣਾ ਲਿਓ, ਮੰਨ ਲਓ ਐਨ ਪੂਰੇ ਪਾਊਡਰ ਬਣਾ ਕੇ ਪੀਸ ਲਿਓ, ਤੁਹਾਡੀ ਮਰਜ਼ੀ ਆ, ਜਾਂ ਫਿਰ ਥੋੜ੍ਹਾ ਜਿਹਾ ਦਰਦਰਾ ਪੀਸ ਲਿਓ, ਠੀਕ ਹੈ ਜੀ। ਜੇ ਤੁਹਾਨੂੰ ਦੁੱਧ ਦੇ ਵਿੱਚ ਮੰਨ ਲਿਆ ਵੀ ਦਰਦਰੇ ਦਰਦਰੇ ਦੇ ਵਿੱਚ ਇਹਦੇ ਡਰਾਈ ਫਰੂਟ ਦਾ ਟੇਸਟ ਆਵੇ ਤਾਂ ਦਰਦਰਾ ਪੀਸ ਲਿਓ, ਨਹੀਂ ਜੇ ਉਹ ਤੁਹਾਡੀ ਮਰਜ਼ੀ ਆ, ਜਾਂ ਫਿਰ ਇਹਨੂੰ ਪੂਰਾ ਮਤਲਬ ਪੂਰਾ ਪਾਊਡਰ ਬਣਾ ਲਿਓ। ਤੇ ਲਓ ਜੀ, ਮੈਂ ਬਣਾਉਂਗਾ ਪਾਊਡਰ, ਠੀਕ ਹੈ ਜੀ। ਤੇ ਲਓ ਜੀ, ਮੈਂ ਇੱਦਾਂ ਦਾ ਪਾਊਡਰ ਬਣਾ ਲਿਆ। ਤੁਸੀਂ ਚਾਹੇ, ਠੀਕ ਹੈ ਜੀ, ਮਾੜਾ ਮੋਟਾ ਇਹਨੂੰ ਮੋਟਾ ਪੀਸ ਲਿਓ, ਠੀਕ ਹੈ ਜੀ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਦੁੱਧ ਤਿਆਰ ਕਰਕੇ, ਠੀਕ ਹੈ ਜੀ। ਮਸਾਲਾ ਆਪਾਂ ਨੇ ਦੁੱਧ ਦਾ ਤੁਸੀਂ ਦੇਖ ਲਿਆ, ਬਣਾ ਲਿਆ। ਤੇ ਆਜੋ ਫਿਰ ਹੁਣ ਤੁਹਾਨੂੰ ਦਿਖਾਉਂਦੇ ਆ ਦੁੱਧ ਬਣਾ ਕੇ। ਤੇ ਲਓ ਜੀ, ਕੜਾਹੀ ਦੇ ਵਿੱਚ ਆਪਾਂ ਨੇ ਪਾ ਲਿਆ, ਠੀਕ ਹੈ ਜੀ, 2 ਗਲਾਸ ਦੁੱਧ ਦੇ। ਇਹਨੂੰ ਚੰਗੀ ਤਰ੍ਹਾਂ ਗਰਮ ਕਰੂੰਗੇ ਹੁਣ, ਠੀਕ ਹੈ ਜੀ। ਔਰ ਥੋੜ੍ਹਾ ਜਿਹਾ ਇਹਨੂੰ ਪਕਾ ਕੇ ਇਹਨੂੰ 10-12 ਮਿੰਟ ਹਲਕਾ ਜਿਹਾ ਕਰਾਂਗੇ ਗਾੜਾ, ਠੀਕ ਹੈ ਜੀ, ਕਿਉਂਕਿ ਜਿਹੜਾ ਮਸਾਲਾ ਦੁੱਧ ਹੈ ਇਹ ਗਾੜਾ ਹੀ ਵਧੀਆ ਲੱਗਦਾ ਏ। ਤੇ ਲਓ ਜੀ, ਆਪਾਂ ਨੇ 2 ਗਲਾਸ ਦੁੱਧ ਦੇ ਪਾ ਲਏ ਤੇ ਇਹਨੂੰ ਹੁਣ ਕਰਾਂਗੇ ਇਹਨੂੰ ਗਾੜਾ ਚੰਗੀ ਤਰ੍ਹਾਂ, ਠੀਕ ਹੈ ਜੀ। ਜੇ ਤੁਹਾਨੂੰ ਪਤਲਾ ਦੁੱਧ ਪਸੰਦ ਹੋਇਆ, ਫਿਰ ਜਦੋਂ ਤੋਂ ਇਹਨੂੰ ਉਬਾਲੀ ਆ ਗਈ, ਤੁਸੀਂ ਇਹਦੇ 'ਚ ਮਿੱਠਾ ਪਾ ਲਿਓ, ਠੀਕ ਆ, ਸ਼ੱਕਰ ਪਾ ਲਿਓ, ਚੀਨੀ ਪਾ ਲਿਓ ਜਾਂ ਗੁੜ ਪਾ ਲਿਓ, ਉਹ ਤੁਹਾਡੀ ਆਪਣੀ ਮਰਜ਼ੀ ਆ। ਤੇ ਇਹਨੂੰ ਆਪਾਂ ਹੁਣ ਉਬਾਲੀ ਦੇ ਲਾਂਗੇ, ਠੀਕ ਹੈ ਜੀ, ਥੋੜ੍ਹਾ ਜਿਹਾ ਗਾੜਾ ਕਰਕੇ ਫਿਰ ਪਾਵਾਂਗੇ ਇਹਦੇ ਵਿੱਚ ਆਪਣਾ ਮਸਾਲਾ। ਤੇ ਲਓ ਜੀ, ਦੁੱਧ ਨੂੰ ਆ ਗਈ ਆਪਣੇ ਨੂੰ ਉਬਾਲੀ, ਠੀਕ ਹੈ ਜੀ। ਤੇ ਹੁਣ ਇਹਦੇ 'ਚ ਪਾਵਾਂਗੇ ਆਪਾਂ ਗੁੜ। ਤੁਸੀਂ ਚਾਹੇ ਚੀਨੀ ਪਾ ਲਿਓ, ਠੀਕ ਹੈ ਜੀ, ਜਾਂ ਸ਼ੱਕਰ ਪਾ ਲਿਓ, ਉਹ ਤੁਹਾਡੀ ਮਰਜ਼ੀ ਆ। ਮੈਂ ਥੋੜ੍ਹਾ ਜਿਹਾ ਮਿੱਠਾ ਘੱਟੇ ਰੱਖੂੰਗਾ, ਠੀਕ ਹੈ ਜੀ। ਮੈਂ ਪਾਇਆ ਗੁੜ। ਗੁੜ ਪਾ ਕੇ ਥੋੜ੍ਹਾ ਜਿਹਾ ਸੇਕ ਤੇਜ਼ ਕਰਕੇ, ਠੀਕ ਹੈ ਜੀ, ਇਹਨੂੰ ਖੋਰ ਲਾਂਗੇ, ਠੀਕ ਹੈ ਜੀ। ਨਾਲੇ ਆਪਣਾ ਗੁੜ ਖੁਰ ਜੂਗਾ ਤੇ ਨਾਲੇ ਇਹਦੇ 'ਚ 2 ਚਮਚੇ ਪਾ ਦਾਂਗੇ ਆਪਾਂ, ਠੀਕ ਹੈ ਜੀ। 2 ਗਲਾਸ ਦੁੱਧ ਦੇ ਵਿੱਚ 2 ਚਮਚੇ ਪਾ ਦੇਣੇ ਆਪਾਂ ਨੇ ਇਹ, ਆਹ ਲਓ, ਠੀਕ ਹੈ ਜੀ। ਤੇ ਨਾਲੇ ਗੁੜ ਖੁਰ ਜੂਗਾ ਤੇ ਨਾਲੇ ਮਸਾਲਾ ਜਿਹੜਾ, ਠੀਕ ਹੈ ਜੀ, ਇਹ ਪੱਕ ਜੂਗਾ। ਹੁਣ ਆਪਾਂ ਨੇ ਇਹਨੂੰ, ਠੀਕ ਹੈ ਜੀ, ਜੇ ਤਾਂ ਤੁਸੀਂ ਮੰਨ ਲਓ ਪਤਲਾ ਹੀ ਰੱਖਣਾ ਹੋਇਆ ਤਾਂ ਤੁਸੀਂ ਜਦੋਂ ਗੁੜ ਖੁਰ ਗਿਆ, ਠੀਕ ਹੈ ਜੀ, ਉਬਾਲੀ ਆਉਣ ਤੋਂ ਬਾਅਦ, ਤਾਂ ਤੁਸੀਂ ਇੱਦਾਂ ਹੀ ਇਹਨੂੰ ਗਲਾਸਾਂ 'ਚ ਪਾ ਦਿਓ, ਠੀਕ ਹੈ ਜੀ। ਜੇ ਤੁਸੀਂ ਥੋੜ੍ਹਾ ਜਿਹਾ ਗਾੜਾ ਕਰਨਾ ਹੋਇਆ ਤਾਂ 5-10 ਮਿੰਟ ਪਕਾ ਲਿਓ, ਠੀਕ ਹੈ ਜੀ। ਤੇ ਲਓ ਜੀ, ਮੈਂ ਇਹਨੂੰ ਥੋੜ੍ਹਾ ਜਿਹਾ ਗਾੜਾ ਕਰੂੰਗਾ ਤੇ ਮੈਂ ਇਹਨੂੰ ਦਊਂਗਾ ਉਬਾਲੀ, ਠੀਕ ਹੈ ਜੀ, 5-10 ਮਿੰਟ। ਲਓ ਜੀ, ਉਬਾਲੀ ਆਪਣੀ ਆ ਰਹੀ ਆ, ਠੀਕ ਹੈ ਜੀ। ਮੱਠੀ ਆਂਚ ਪਰ ਇਹਨੂੰ 10-15 ਮਿੰਟ ਇੱਦਾਂ ਹੀ ਰਹਿਣ ਦੇਣਾ।
ਤੇ ਲਓ ਜੀ, ਆਪਣੇ ਦੁੱਧ ਨੂੰ ਪੱਕਦੇ ਨੂੰ 10 ਤੋਂ 12 ਮਿੰਟ ਹੋ ਗਏ, ਠੀਕ ਹੈ ਜੀ। ਤੇ ਜਿੰਨਾ ਕੁ ਆਪਾਂ ਨੇ ਗਾੜ੍ਹਾ ਕਰਨਾ ਤਾਂ ਉਨਾ ਕੁ ਗਾੜ੍ਹਾ ਇਹ ਹੋ ਗਿਆ। ਹੁਣ ਗੈਸ ਕਰਦੇ ਹਾਂ ਬੰਦ, ਠੀਕ ਹੈ ਜੀ। ਹੁਣ ਤੁਹਾਨੂੰ ਇਹਨੂੰ ਗਲਾਸਾਂ 'ਚ ਕੱਢ ਕੇ ਦਿਖਾਉਂਦੇ ਆਪਾਂ, ਠੀਕ ਹੈ ਜੀ। ਲਓ ਜੀ, ਐਦਾਂ ਤੁਸੀਂ ਜਿਹੜਾ, ਠੀਕ ਹੈ ਜੀ, ਮਸਾਲਾ ਦੁੱਧ ਯਾਨੀ ਮਸਾਲਾ ਮਿਲਕ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ, ਠੀਕ ਹੈ ਜੀ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਐਦਾਂ ਦੀਆਂ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਗਲਾਸਾਂ 'ਚ ਕੱਢ ਕੇ ਇਹਨੂੰ। ਤੇ ਆ ਲਓ ਜੀ, ਮਸਾਲਾ ਮਿਲਕ ਬਣ ਕੇ ਰੈਡੀ ਹੈ ਜੀ, ਠੀਕ ਹੈ ਜੀ। ਸਰਦੀ ਦੇ ਮੌਸਮ ਵਿੱਚ ਤੁਸੀਂ ਇਹਨੂੰ ਬਣਾ ਸਕਦੇ ਹੋ, ਬਹੁਤ ਵਧੀਆ ਬਣਦਾ ਇਹ। ਸੋ ਸਰੀਰ ਨੂੰ ਗਰਮਾਹਟ ਵੀ ਮਿਲ ਜਾਂਦੀ ਹੈ, ਠੀਕ ਹੈ ਜੀ। ਤੇ ਤੁਸੀਂ ਇੱਦਾਂ ਬਣਾਓ, ਠੀਕ ਹੈ ਜੀ, ਰੈਸਪੀ ਤੇ ਇੰਜੋਏ ਕਰੋ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।